ਜੋ ਬਾਬਾ ਸਾਹਿਬ ਅੰਬੇਦਕਰ ਜੀ ਦੇ ਤੀਜੀ ਪੀੜ੍ਹੀ ਵਿੱਚ ਉਹਨਾਂ ਦੇ ਪੋਤਾ ਜੀ ਨੇ ਔਰ ਉਹਨਾਂ ਦਾ ਖੂਨ ਸਾਡੇ ਵਿੱਚ ਹੁਸ਼ਿਆਰਪੁਰ ਵਿੱਚ ਸਾਡੇ ਕੋਲ ਪਹੁੰਚਿਆ। ਪਾਰਟੀ ਆ ਗਲੋਬਲ ਰਿਪਬਲਿਕ ਪਾਰਟੀ, ਉਹਨਾਂ ਤੋਂ ਇਹ ਹੁਸ਼ਿਆਰਪੁਰ ਤੋਂ ਐਮਪੀ ਕੈਂਡੀਡੇਟ ਆਪਣਾ ਇਹ ਇਹਨਾਂ ਨੇ ਦਾਖਲਾ ਆਪਣੀ ਅਰਜੀ ਜਿਹੜੀ ਹੈ ਉਹਦਾ ਸਾਥ ਦੇਣਾ ਔਰ ਆਪਣਾ ਦਫ਼ਤਰ ਜਿਹੜਾ ਆਪਣਾ ਲਹਿਰ ਪੂਰੀ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਚੱਲੇ ਔਰ ਸਮਾਜ ਤੱਕ ਇਹ ਮੈਸੇਜ ਜਾਵੇ ਕਿ।
ਪ੍ਰੈਜ਼ੀਡੈਂਟ ਗਲੋਬਲ ਰਿਪਬਲਿਕਨ ਪਾਰਟੀ ਪੰਜਾਬ, ਸਾਡੇ ਚੀਫ ਡਾਕਟਰ ਭੀਮ ਰਾਓ ਜਸ਼ਵੰਤ ਅੰਬੇਡਕਰ ਪੋਤੇ, ਭਾਰਤ ਰਤਨ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਪੋਤੇ, ਜਿਨ੍ਹਾਂ ਨੂੰ ਅਸੀਂ ਰਿਕੁਐਸਟ ਕੀਤੀ ਪੰਜਾਬ ਦੇ ਵਿੱਚ ਆਉਣ ਵਾਸਤੇ, ਇਹਨਾਂ ਨੇ ਸਾਡੀ ਛੋਟੀ ਜਿਹੀ ਰਿਕੁਐਸਟ ਮੰਨ ਕੇ ਪੰਜਾਬ ਦੇ ਵਿੱਚ ਆਏ। ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਆਪਣੇ ਕਰ ਕਮਲਾਂ ਨਾਲ ਬਣਾਈ ਪਾਰਟੀ ਰਿਪਬਲਿਕਨ ਪਾਰਟੀ, ਜਿੱਥੋਂ ਬੜੀ ਲੱੰਬੀ ਵੱਡੀ ਮੂਵਮੈਂਟ ਪੰਜਾਬ ਦੇ ਵਿੱਚ ਚੱਲੀ, ਪਰ ਕੁਛ ਸਾਡੇ ਸਮਾਜ ਦਾ ਆਪਣੀ ਏਕਤਾ ਨਾ ਹੋਣ ਕਰਕੇ ਉਹ ਪਾਰਟੀ ਥੋੜ੍ਹੀ ਪਿੱਛੇ ਰਹਿ ਗਈ। ਇਸ ਵਾਰ ਗਲੋਬਲ ਰਿਪਬਲਿਕਨ ਪਾਰਟੀ ਤੋਂ ਲੋਕ ਸਭਾ ਹੁਸ਼ਿਆਰਪੁਰ ਤੋਂ ਇਲੈਕਸ਼ਨ ਲੜ ਰਹੇ ਨੇ ਔਰ ਮੈਂ ਤੁਹਾਡੇ ਅੱਗੇ ਅਸੀਂ ਬੇਨਤੀ ਲੈ ਕੇ ਆਏ ਕਿ ਆਓ ਆਪਾਂ ਸਾਰਾ ਬਹੁਜਨ ਸਮਾਜ ਲਾਮਬੰਦ ਹੋ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਿੱਤਾ ਹੋਇਆ ਸਾਨੂੰ ਜੋ ਕਰਜ਼ ਹੈ ਸਾਡੇ ਉੱਤੇ, ਅਸੀਂ ਉਹਨੂੰ ਆਪਣੀ ਵੋਟ ਪਾ ਕੇ ਉਤਾਰ ਸਕੀਏ। ਅੱਜ ਸਾਡੇ ਕੋਲ ਸਮਾਂ ਹੈ, ਕਿਉਂਕਿ ਅੱਜ ਸਾਡਾ ਸੰਵਿਧਾਨ ਖਤਰੇ 'ਚ ਹੈ, ਲੋਕਤੰਤਰ ਖਤਰੇ 'ਚ ਹੈ, ਰੈਜ਼ਰਵੇਸ਼ਨ ਖਤਰੇ 'ਚ ਹੈ, ਹਰ ਚੀਜ਼ ਖਤਰੇ 'ਚ ਹੈ, ਕਿਉਂਕਿ ਵਿੱਦਿਆ ਵੀ ਸਾਡੀ ਪ੍ਰਾਈਵੇਟ ਹੋ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जय वाल्मीकि महाराज, जय रविदास जी महाराज। सभी महापुरुषों को का अभिवादन करते हुए, हिंदी समझता है ना? हाँ। आज मैं यहाँ होशियारपुर में इलेक्शन चुनने जा रहा हूँ, लड़ने जा रहा हूँ। तेरह तारीख को मैं यहाँ से इलेक्शन का फॉर्म भरूंगा। पंद्रह तारीख को मेरे को इलेक्शन का चुनाव चिन्ह मिलने के बाद मैं फिर से दोबारा आपको मिलने के लिए आऊँगा। फैसला किया हूँ यहाँ से चुनाव लड़ने का। जो बाबा साहब की जो विरासत है, बाबा साहब ने इस देश के लिए जो क्या दिया है, अपना योगदान दिया है, संविधान के माध्यम से दिया है। पंजाब में डैम दिए बाबा साहब ने, समय नहीं है, नहीं तो डैम का मैं विस्तृत।
ਜੀ, ਅੱਜ ਕਿਸ ਪਾਰਟੀ ਵੱਲੋਂ ਜਿਹੜੀ ਇੱਥੇ ਮੀਟਿੰਗ ਕੀਤੀ ਗਈ ਆ ਤੇ ਕਿਸ ਸੰਬੰਧ ਵਿੱਚ ਕੀਤੀ ਗਈ ਆ?
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਧੰਨਵਾਦ ਕਰਦੀ ਹਾਂ। ਅੱਜ ਜੋ ਇਸ ਟਾਂਡੇ ਦੇ ਵਿੱਚ ਅਸੀਂ ਮੀਟਿੰਗ ਰੱਖੀ ਗਈ ਆ, ਸਾਡੇ ਸਤਿਕਾਰਯੋਗ ਵੀਰ ਮੋਹਨ ਸੱਭਰਵਾਲ ਜੀ ਦੁਆਰਾ ਮੀਟਿੰਗ ਆਰਗੇਨਾਈਜ਼ ਕੀਤੀ ਗਈ ਹੈ ਔਰ ਗਲੋਬਲ ਰਿਪਬਲਿਕਨ ਪਾਰਟੀ ਦੇ ਚੀਫ ਭੀਮ ਰਾਓ ਜਸ਼ਵੰਤ ਅੰਬੇਡਕਰ ਜੀ ਨੂੰ, ਜੋ ਮੈਂਬਰ ਪਾਰਲੀਮੈਂਟ ਤੋਂ ਇਲੈਕਸ਼ਨ ਲੜਾ ਰਹੇ ਹੁਸ਼ਿਆਰਪੁਰ ਤੋਂ, ਔਰ ਉਹਨਾਂ ਦੇ ਸੰਬੰਧ 'ਚ ਮੀਟਿੰਗ ਚੱਲ ਰਹੀਆਂ ਹਨ। ਤੋਂ ਅਸੀਂ ਅੱਜ ਵਿਸ਼ੇਸ਼ ਤੌਰ 'ਤੇ ਟਾਂਡਾ ਹਲਕੇ 'ਚ ਪਹੁੰਚੇ ਹਾਂ ਔਰ ਅਸੀਂ ਅਪੀਲ ਕਰਨ ਆਏ ਹਾਂ ਸਾਰੀ ਸੰਗਤ ਨੂੰ ਕਿ ਆਓ ਅੱਜ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਪੋਤਾ ਜੀ, ਉਹਨਾਂ ਨੂੰ ਇੱਕ ਮੌਕਾ ਦਈਏ ਤਾਂ ਜੋ ਪੰਜਾਬ ਦੇ ਬਹੁਜਨ ਸਮਾਜ ਦੀ ਜਿਹੜੀ ਗੱਲ ਹੈ ਪਾਰਲੀਮੈਂਟ ਵਿੱਚ ਜਾ ਕੇ ਆਪਣੀ ਗੱਲ ਰੱਖ ਸਕਣ, ਜੋ ਸਮਾਜ ਦੇ ਮੁੱਦੇ ਹਨ ਉਹਨਾਂ ਨੂੰ ਪਾਰਲੀਮੈਂਟ ਹਾਊਸ ਵਿੱਚ ਜਾ ਕੇ ਉਠਾ ਸਕਣ।
ਪ੍ਰਧਾਨ ਜੀ, ਕਿੰਨੇ ਉਮੀਦਵਾਰ ਉਤਾਰੇ ਗਏ ਆ ਪੰਜਾਬ 'ਚ?
ਅਸੀਂ ਫਿਲਹਾਲ ਉਮੀਦਵਾਰ ਚਾਰ ਤੋਂ ਪੰਜ ਉਮੀਦਵਾਰ ਸਾਡੇ ਅਸੀਂ ਮੀਟਿੰਗ ਕੀਤੀ ਆ, ਉਹਨਾਂ ਨੂੰ ਅੱਜ ਅਸੀਂ ਕੱਲ੍ਹ ਟਿਕਟਾਂ ਦੇਵਾਂਗੇ। ਡਾਕਟਰ ਭੀਮ ਰਾਓ ਜਸਵੰਤ ਅੰਬੇਡਕਰ ਜੀ ਉਹਨਾਂ 'ਤੇ ਮੋਹਰ ਲਗਾਉਣਗੇ ਅਤੇ ਕੱਲ੍ਹ ਨੂੰ ਅਸੀਂ ਉਹਨਾਂ ਦੀ ਪ੍ਰੋਪਰ ਤੁਹਾਨੂੰ ਦੱਸਦੇ ਕਿ ਕਿੰਨੇ ਮੈਂਬਰ ਅਸੀਂ ਪੰਜਾਬ 'ਚ ਅਨਾਉਂਸ ਕਰਨ ਜਾ ਰਹੇ ਹਾਂ।
ਕਿਸ ਮੁੱਦਿਆਂ ਨੂੰ ਲੈ ਕੇ ਪਾਰਟੀ ਜਿਹੜੀ ਚੋਣ ਲੜਨ ਜਾ ਰਹੀ ਹੈ?
ਦੇਖੋ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਭਾਰਤ ਦਾ ਸੰਵਿਧਾਨ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਕੀਤਾ ਸੀ, ਲਿਖਿਆ ਹੈ, ਤੋ ਬੇਸਿਕ ਮੁੱਦੇ ਜਿਹੜੇ ਸਾਡੇ ਸਮਾਜ ਦੇ ਵਿੱਚ ਆ, ਹਰ ਚੀਜ਼ ਦੀ ਪ੍ਰਾਈਵੇਟਲਾਈਜੇਸ਼ਨ ਕੀਤੀ ਜਾ ਰਹੀ ਆ। ਵਿੱਦਿਆ ਸਾਰੀ ਪ੍ਰਾਈਵੇਟ ਹੋ ਗਈ ਆ, ਸਿਹਤ ਸਹੂਲਤਾਂ ਪ੍ਰਾਈਵੇਟ ਹੋ ਗਈਆਂ, ਗੌਰਮੈਂਟ ਅਦਾਰੇ ਸਾਰੇ ਪ੍ਰਾਈਵੇਟ ਹੋ ਗਏ ਨੇ, ਸਕੂਲਾਂ ਦੇ ਵਿੱਚ ਟੀਚਰ ਜਿਹੜੇ ਐਡਹੋਕ 'ਤੇ ਰੱਖੇ ਜਾਂ ਠੇਕੇ 'ਤੇ ਰੱਖੇ ਜਾ ਰਹੇ ਨੇ, ਕੋਈ ਰੈਜ਼ਰਵੇਸ਼ਨ ਖਤਮ ਕੀਤੀ ਜਾ ਰਹੀ ਆ, ਐਲ I C ਵੇਚਤੀ ਆ, ਬੀ ਐਸ ਐਨ ਐਲ ਵੇਚਤਾ, ਜਿਹੜੇ ਸਾਡੇ ਰੇਲਵੇ ਸਟੇਸ਼ਨ ਸੀ, ਸਾਡੀਆਂ ਬੈਂਕਾਂ, ਤਕਰੀਬਨ ਸਾਰਾ ਚੀਜ਼ਾਂ ਜਿਹੜੀਆਂ ਸਿਸਟਮ ਪ੍ਰਾਈਵੇਟਲਾਈਜੇਸ਼ਨ ਕੀਤੀ ਜਾ ਰਹੀ ਆ। ਉਹਨਾਂ ਮੁੱਦਿਆਂ ਨੂੰ ਲੈ ਕੇ ਇਹ ਗਲੋਬਲ ਰਿਪਬਲਿਕਨ ਪਾਰਟੀ ਉਹਨਾਂ ਮੁੱਦਿਆਂ ਨੂੰ ਉਠਾਏਗੀ ਔਰ ਸਾਡੇ ਸਤਿਕਾਰਯੋਗ ਡਾਕਟਰ ਭੀਮ ਰਾਓ ਜਸ਼ਵੰਤ ਅੰਬੇਡਕਰ ਜੀ ਇਹਨਾਂ ਮੁੱਦਿਆਂ ਨੂੰ ਪਾਰਲੀਮੈਂਟ ਵਿੱਚ ਰੱਖਣਗੇ।
ਪ੍ਰਧਾਨ ਜੀ, ਜੇ ਗੱਲ ਕਰੀਏ ਇਹ ਅੰਬੇਡਕਰ, ਡਾਕਟਰ ਅੰਬੇਡਕਰ ਦੀ ਸੋਚ ਤੇ ਪਾਰਟੀ ਚੱਲੇਗੀ ਕਿ ਰਵਾਇਤੀ ਪਾਰਟੀਆਂ ਵਾਂਗੂ ਬਦਲ ਜਾਏਗੀ?
ਦੇਖੋ, ਇਹ ਡਾਕਟਰ ਬੀ ਆਰ ਅੰਬੇਡਕਰ ਦੀ ਆਪਣੀ ਬਣਾਈ ਹੋਈ ਪਾਰਟੀ ਰਿਪਬਲਿਕਨ ਪਾਰਟੀ ਤੋਂ ਡਾਕਟਰ ਬੀ ਆਰ ਅੰਬੇਡਕਰ ਜੀ ਖੁਦ ਪੰਜਾਬ ਤੋਂ ਇਲੈਕਸ਼ਨ ਲੜੇ ਸੀ, ਇੱਕ ਵਾਰੀ ਹਾਰੇ ਸੀ, ਦੂਜੀ ਵਾਰ ਜਿੱਤੇ ਸੀ। ਔਰ ਉੱਨੀ ਸੌ ਬਾਸਠ ਦੇ ਵਿੱਚ ਡਾਕਟਰ ਭੀਮ ਰਾਓ ਜਸ਼ਵੰਤ ਅੰਬੇਡਕਰ ਦੇ ਪਿਤਾ ਜੀ ਜਸ਼ਵੰਤ ਰਾਓ ਅੰਬੇਡਕਰ ਜੀ ਹੁਸ਼ਿਆਰਪੁਰ ਕੌਂਸਟੀਚੁਐਂਸੀ ਇਲੈਕਸ਼ਨ ਲੜੇ ਸੀ ਔਰ ਬਹੁਤ ਘੱਟ ਵੋਟਾਂ ਦੇ ਨਾਲ ਰਹਿ ਗਏ ਸੀ। ਔਰ ਜਿਹੜਾ ਇਤਿਹਾਸ ਆ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਉੱਨੀ ਸੌ ਛਿਆਨਵੇਂ ਦੇ ਵਿੱਚ ਬੜੀ ਵੱਡੀ ਲੀਡ ਦੇ ਨਾਲ ਮੈਂਬਰ ਪਾਰਲੀਮੈਂਟ ਬਣ ਕੇ ਗਏ ਔਰ ਉਹੀ ਇਤਿਹਾਸ ਨੂੰ ਦੁਹਰਾਉਣ ਵਾਸਤੇ, ਕਿਉਂਕਿ ਸਾਡੇ ਵਿੱਚ ਸਾਹਿਬ ਕਾਂਸ਼ੀ ਰਾਮ ਦੀ ਸਰੀਰਕ ਤੌਰ 'ਤੇ ਨਹੀਂ ਹੈ ਲੇਕਿਨ ਵਿਚਾਰਧਾਰਾ ਤੌਰ 'ਤੇ ਸਾਡੇ ਵਿੱਚ ਹਨ, ਉਸੇ ਮੂਵਮੈਂਟ ਨੂੰ ਅੱਗੇ ਚਲਾਉਣ ਲਈ ਡਾਕਟਰ ਭੀਮ ਰਾਓ ਜਸ਼ਵੰਤ ਅੰਬੇਡਕਰ ਜੀ ਉਹਨਾਂ ਮੁੱਦਿਆਂ ਨੂੰ ਅੱਗੇ ਲੈ ਕੇ ਜਾਣਗੇ, ਉਹੀ ਇਤਿਹਾਸ ਰਚਣ ਜਾ ਰਹੇ ਨੇ। ਦੁਬਾਰਾ ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਤੋਂ ਬਣਨਗੇ ਔਰ ਬਣ ਕੇ ਦਿੱਲੀ ਪਹੁੰਚਣਗੇ।
ਪ੍ਰਧਾਨ ਜੀ, ਹਰ ਪਾਰਟੀ ਦਾ ਕੋਈ ਨਾ ਕੋਈ ਚੋਣ ਮੈਨੀਫੈਸਟੋ ਹੁੰਦਾ, ਆਪਣੀ ਪਾਰਟੀ ਵੱਲੋਂ ਕਿਹੜਾ ਚੋਣ ਮੈਨੀਫੈਸਟੋ ਹੈ?
ਤੁਹਾਨੂੰ ਅਸੀਂ ਦੋ ਤਿੰਨ ਚਾਰ ਦਿਨ ਦੇ ਵਿੱਚ ਮੈਨੀਫੈਸਟੋ ਔਰ ਪਾਰਟੀ ਦਾ ਨਿਸ਼ਾਨ ਪਬਲਿਕ ਕਰ ਦਾਂਗੇ।
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਵੋਟਰਾਂ ਨੂੰ ਇੱਕੋ ਅਪੀਲ ਕਰਨੀ ਚਾਹੁੰਦੇ ਹਾਂ ਕਿ ਜੋ ਡਾਕਟਰ ਬੀ ਆਰ ਅੰਬੇਡਕਰ ਦੀ ਸੋਚ ਸੀ, ਜਿਨ੍ਹਾਂ ਸੋਚ ਨੂੰ ਲੈ ਕੇ ਸਾਡੇ ਲਈ ਪੂਰਾ ਜੀਵਨ ਸੰਘਰਸ਼ ਕੀਤਾ ਔਰ ਪੂਰਾ ਪਰਿਵਾਰ ਨੇ ਪਰਵਾਹ ਨਹੀਂ ਕੀਤੀ ਔਰ ਜ਼ਿੰਦਗੀ ਦੇ ਵਿੱਚ ਪੈਂਤੀ ਡਿਗਰੀ ਬੱਤੀ ਡਿਗਰੀਆਂ ਲੈ ਕੇ ਉਹਨਾਂ ਨੇ ਇਸ ਬਹੁਜਨ ਸਮਾਜ ਲਈ ਇੱਕ ਮਸੀਹਾ ਬਣੇ, ਇੱਕ ਐਗਜ਼ਾਮਪਲ ਬਣੇ, ਜਿਹਨੂੰ ਸਿੰਬਲ ਆਫ ਨੌਲੇਜ ਦੇ ਨਾਲ ਵੀ ਜਾਣਿਆ ਜਾਂਦਾ। ਔਰ ਅਮਰੀਕਾ ਦੇ ਵਿੱਚ ਕਿਹਾ ਜਾਂਦਾ ਅਗਰ ਡਾਕਟਰ ਬੀ ਆਰ ਅੰਬੇਡਕਰ ਇੱਥੇ ਜਨਮ ਲੈਂਦੇ ਸਾਨੂੰ ਚੜ੍ਹਦੇ ਸੂਰਜ ਦਾ ਨਾਮ ਦਿੰਦੇ।
ਤਾਂ ਇਹ ਉਹਨਾਂ ਦੀ ਜੋ ਸੋਚ ਹੈ, ਉਸ ਸੋਚ ਨੂੰ ਅੱਗੇ ਵਧਾਇਆ ਜਾਵੇ। ਸਾਡੀ ਆਪਣੀ ਕੋਈ ਸੋਚ ਨਹੀਂ ਹੈ। ਸਾਡੇ ਕੋਲ ਮੁੱਦੇ ਜੋ ਡਾਕਟਰ ਬੀ ਆਰ ਅੰਬੇਡਕਰ ਜੀ ਨੇ ਬਹੁਜਨਾਂ ਵਾਸਤੇ, ਨਾਰੀ ਸ਼ਕਤੀ ਵਾਸਤੇ ਕੀਤੇ, ਜੋ ਨਾਰੀ ਸ਼ਕਤੀ ਜਿਹਨੂੰ ਇੱਕ ਇੰਚ ਵੀ ਜ਼ਮੀਨ ਲੈਣ ਦਾ ਅਧਿਕਾਰ ਨਹੀਂ ਸੀ ਔਰ ਸਾਡੇ ਲੋਕਾਂ ਨੂੰ ਜ਼ਮੀਨ ਰੱਖਣ ਦਾ ਅਧਿਕਾਰ ਨਹੀਂ ਸੀ ਔਰ ਚੌਂਕੇ ਚੁੱਲ੍ਹੇ ਤੋਂ ਬਾਹਰ ਨਿਕਲਣ ਦਾ ਅਧਿਕਾਰ ਨਹੀਂ ਸੀਗਾ, ਔਰ ਉਸ ਨਾਰੀ ਨੂੰ ਸਿਰ ਦਾ ਤਾਜ ਬਣਾਇਆ, ਉਹ ਮੁੱਦਿਆਂ ਨੂੰ ਡਾਕਟਰ ਭੀਮ ਰਾਓ ਯਸ਼ਵੰਤ ਅੰਬੇਡਕਰ ਜੀ ਲੈ ਕੇ ਜਾਣਗੇ ਔਰ ਜੋ ਨਾਰੀ ਸ਼ਕਤੀ ਦੀ ਪ੍ਰੋਟੈਕਸ਼ਨ ਆ, ਪਹਿਲੇ ਨੰਬਰ ਤੇ ਕਰਨਗੇ। ਸਭ ਤੋਂ ਪਹਿਲਾਂ ਪੜ੍ਹੋ, ਜੁੜੋ, ਸੰਘਰਸ਼ ਦਾ ਜੋ ਡਾਕਟਰ ਅੰਬੇਡਕਰ ਦਾ ਸਲੋਗਨ ਆ, ਸਭ ਤੋਂ ਪਹਿਲਾਂ ਵਿੱਦਿਆ, ਸਿਹਤ ਸਹੂਲਤਾਂ ਦੇ ਸਮਾਜ ਨੂੰ ਆਰਗੇਨਾਈਜ਼ ਕਰਨਗੇ, ਆਪਣੇ ਵਾਸਤੇ ਨਹੀਂ, ਸਮਾਜ ਦੀ ਡਿਵੈਲਪਮੈਂਟ ਵਾਸਤੇ।
ਤੇ ਕਿੰਨੇ ਪ੍ਰਤੀਸ਼ਤ ਜਿਹੜੇ ਮਹਿਲਾ ਨੂੰ ਜਿਹੜੀ ਆਪਣੇ ਟਿਕਟਾਂ ਦਿੱਤੀਆਂ ਗਈਆਂ ਨੇ ਪੰਜਾਬ ਦੇ ਵਿੱਚ?
ਹਾਂਜੀ।
ਪਾਰਟੀ ਵੱਲੋਂ ਕਿੰਨੇ ਪ੍ਰਤੀਸ਼ਤ ਮਹਿਲਾ ਜਾਂ ਲੇਡੀਜ਼ ਨੂੰ ਉਹ ਟਿਕਟਾਂ ਦਿੱਤੀਆਂ ਗਈਆਂ ਨੇ ਪੰਜਾਬ 'ਚ?
ਸਾਡੀ ਪਾਰਟੀ ਵੱਲੋਂ ਅਸੀਂ ਕੋਸ਼ਿਸ਼ ਕਰ ਰਹੇ ਕਿ ਜਿੰਨਾ ਮੈਕਸਿਮਮ ਹੋ ਸਕੇ, ਅਸੀਂ ਦੋ ਤਿੰਨ ਦਿਨ ਤੁਹਾਨੂੰ ਅਨਾਉਂਸ ਕਰ ਦੇਵਾਂਗੇ।
ਹਾਂਜੀ।
मैं भीमराव यशवंतराव अंबेडकर ग्लोबल रिपब्लिकन पार्टी का प्रेसिडेंट हूँ और पंजाब के होशियारपुर से इलेक्शन लड़ा रहा हूँ। उम्मीद करता हूँ होशियारपुर के मतदारों को मैं आने वाले एक जून को मुझे भारी से भारी संख्या से वोट देके यहाँ से पार्लियामेंट में आपका चेहरा करके इस पार्लियामेंट में जाना चाहिए, क्योंकि आपकी आवाज़ मैं पार्लियामेंट में उठाऊं। गूंगे बहरे तो काफ़ी है, वो पार्लियामेंट में बैठे हुए हैं। जो पार्ल जो अपने पार्टियों के अध्यक्ष को डरते हैं, बात नहीं करते। आज ऐसे लोगों की ज़रूरत है, वो पार्लियामेंट में हमारा आवाज़ उठाए, महापुरुषों को विचारों को आवाज़ वहाँ उठाए, महापुरुषों को विचार वहाँ एक्सप्रेशन किए जाए। इसके लिए ये पंजाब से गहरा रास्ता गहरा रास्ता रहा है डॉक्टर बाबा साहब अम्बेडकर जी का, मेरे पिताजी यशवंतराव अम्बेडकर का। आज मैं वही कदम पर चलने की, राह पर चलने की मैं कोशिश कर रहा हूँ। इसके लिए अपील करना चाहता हूँ होशियारपुर वासियों को, आने वाले चुनाव में मुझे वोटिंग दे के मेरा सिंबल बाद में हमें बताऊंगा पंद्रह तारीख के बाद। तेरह तारीख को मैं फॉर्म भरने जा रहा हूँ, पंद्रह तारीख को मुझे सिंबल मिलेगा। फिर से मैं आपको होशियारपुर वासियों को, टांडा वालों को, सबको मिलने के लिए आऊँगा। जय भीम।